ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਬਾਕੀ ਪੰਜ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਬਹੁਤ ਵਧੀਆ ਬਈ ਡਾਕਟਰ, ਕੰਮ ਪੂਰਾ ਵਧੀਆ ਬਈ।
ਵਧੀਆ ਚੱਲਦਾ ਕੰਮ ਕਾਰ? ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਹਿ ਗਿਆ ਸੀ ਮਾਲ ਬਾਈ?
ਹਾਂ, ਵੀਡੀਓ ਆਪਣਾ ਪੌਣ ਸਾਲ ਮੰਨ ਅੱਧੇ ਪੌਣੇ ਘੰਟੇ ਆਪਣਾ ਪਸ਼ੂ ਵਿਕ ਜਾਂਦੇ ਡਾਕਟਰ ਉਹਦੇ।
ਮੁੱਲ ਜਾਇਜ਼ ਸੀ ਹਨਾ?
ਮੁੱਲ ਡਾਕਟਰ ਜਾਇਜ਼ ਹੁੰਦੇ, ਜਾਇਜ਼ ਮੁੱਲ ਨਹੀਂ ਡਾਕਟਰ ਪਹਿਲਾਂ ਵਿਕਦੀ ਹੈ।
ਸਹੀ ਗੱਲ ਆ ਬਾਈ।
ਹਾਂ, ਆਪਣੇ ਕੋਲ ਛੇ ਹੈ, ਇੱਕ ਡਾਕਟਰ ਤੇਰੇ ਆਉਣ ਤੋਂ ਵਿਕੀ ਹੈ, ਤੇਰੇ ਸਾਹਮਣੇ ਵਿਕੀ ਹੈ ਸੂਈ ਵਹਿੜੀ।
ਅੱਜ ਛੇ ਗਾਵਾਂ ਨੇ। ਹਾਂ, ਉਹ ਸੌਦਾ ਹੋਈ ਜਾਂਦਾ ਸੀ।
ਹਾਂ, ਉਹ ਸੌਦਾ ਹੋਇਆ, ਸੂਈ ਵਹਿੜ ਸੀਗੀ, ਨਹੀਂ ਸੂਈਆਂ ਦੋ ਸੀਗੀਆਂ, ਹੁਣ ਇੱਕ ਰਹਿ ਗਈ।
ਹੂੰ, ਸਹੀ ਗੱਲ ਆ ਬਾਈ। ਇੱਕ ਰਹਿ ਗਈ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸਿੰਗਾਰਾ ਨੌ ਆ, ਤਪਾ ਤਹਿਸੀਲ ਆ, Barnala ਜ਼ਿਲ੍ਹਾ।
ਨਾਮ ਤੇ ਐਡਰੈਸ ਬੋਲ ਦਿਓ। ਹਾਂਜੀ। ਹੂੰ, ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ, ਠੀਕ ਹੈ ਬਾਈ।
ਹਾਂ, ਬਾਕੀ ਡਾਕਟਰ ਆਪਾਂ ਉੱਤੇ ਹਰੇਕ ਵੀਡੀਓ ਦੱਸਦੇ ਹਾਂ, ਆਪਣੀਆਂ ਬਹਿੜਾਂ ਉਹਨਾਂ ਲਿਆਂਦੀਆਂ ਵਾਂਗ ਜਦੋਂ ਵੀ ਲੈਣੀ ਅਗਲੇ ਨਿਰਖ ਪਰਖ ਕੇ ਲੈ ਜੇ ਆਪਣੀ।
ਠੀਕ ਹੈ ਜੀ।
ਹੁਣ ਆਹ ਬਹਿੜ ਆਪਣੇ ਕੋਲ ਤੜਕੇ ਆਈ ਆ, ਤੇ ਆਪਾਂ ਕਹਿੰਦੇ ਉਹ ਆਈ ਸੀ ਕੱਲ, ਉਹ ਵੇਗੀ, ਇਹ ਰਹਿ ਗਈ, ਦੂਜੀਆਂ ਸਾਰੀਆਂ ਗੱਭਣਾਂ।
ਹੂੰ, ਠੀਕ ਹੈ। ਹੂੰ, ਠੀਕ ਹੈ।
ਮੰਨ ਕੋਈ ਕੱਲ ਆ ਗਈ, ਕੋਈ ਅੱਜ ਵਾ, ਇੱਕ ਤੜਕੇ ਆਈ, ਦੂਜੀਆਂ ਕੱਲ ਦੀਆਂ ਆਈਆਂ ਵਾਂਗ, ਕੋਈ ਪਰਸੋਂ ਆਈ ਹੈ।
ਹੂੰ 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 ਠੀਕ ਹੈ ਜੀ।
ਹਾਂ, ਆਪਦੀ ਜਦੋਂ ਵੀ ਲੈਣੀ ਆਪਦਾ ਨਿਰਖ ਪਰਖ ਕੇ ਲੈ ਜੇ। ਜਦੋਂ ਆਪਣੇ ਘਰ ਘਰ ਦੀ ਗਾਰੰਟੀ ਹੈ, ਜਦੋਂ ਆਪਣੇ ਘਰੋਂ ਬਾਗੀ ਆਪਣੀ ਕੋਈ ਦੀ ਗਾਰੰਟੀ ਨਹੀਂ।
ਬਹੁਤ ਠੀਕ ਹੈ।
ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈ ਜੀ। ਜਿਵੇਂ ਆਪਾਂ ਨੂੰ ਮਾਲਕ ਦੁੱਧ ਕਹਿੰਦੇ, ਆਪਾਂ ਉਵੇਂ ਕਹਿ ਕੇ ਦੇਣੀ, ਆਪਣੇ ਘਰੇ ਕੋਈ ਨਹੀਂ ਚੋਈ ਹੁੰਦੀ।
ਠੀਕ ਹੈ।
ਜੇ ਮਾਲਕ ਵੀਹ ਕਹਿੰਦਾ ਆਪਾਂ ਵੀਹ ਕਹਿ ਕੇ, ਕੋਈ ਪੰਦਰਾਂ ਕਹਿੰਦਾ ਪੰਦਰਾਂ ਕਹਿ ਕੇ ਦੇਣੀ ਆ।
ਹੂੰ,
ਜਦੋਂ ਵੀ ਲੈਣੀ ਆਪਦੀ ਜੱਜਮੈਂਟ ਕਰ ਲਵੇ ਕਿੰਨੇ ਕੁ ਦੁੱਧ ਵਾਲੀ ਵੈੜ ਹੈ।
ਜ਼ਰੂਰੀ ਹੈ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਡਾਕਟਰ ਅੱਜ ਮੰਨ ਕੇ ਚੱਲੋ ਵੀ ਪੰਜਵਾਂ ਛੇਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਬਾਈ?
ਬੱਚਾ ਮਗਰ ਡਾਕਟਰ ਬੋਲਾ ਡਾਕਟਰ ਮੰਨ ਕੇ ਚੱਲ ਆਪਣੇ ਕੋਲ ਆਈ ਹੈ ਤੜਕੇ, ਆਪਾਂ ਇਹਦਾ ਮੰਨ ਪੰਜ ਛੇ ਕਿਲੋ ਬੋਲਾ ਕੱਢ ਕੇ ਲਿਆਂਦੀ ਹੈ।
ਕਿੰਨਾ ਬੌਲਾ ਹਾਜ਼ਰ ਆ? ਹੂੰ,
ਜੇ ਸਾਰੀ ਖਾਲੀ ਕਰਨੀ ਹੋਵੇ ਦੁੱਧ ਹੋਊਗਾ ਸੱਤ ਅੱਠ ਕਿਲੋ ਡੰਗ ਦੇ।
ਠੀਕ ਹੈ।
ਤੇ ਦੁੱਧ ਮਾਹ ਨਹੀਂ ਕਹਿ ਸਕਦੇ, ਬਾਈ ਕਿਲੋ ਬੰਦਿਆਂ ਨੇ ਪਹਿਲੇ ਸੂਏ ਕਿਹਾ ਵੀ ਅਠਾਰਾਂ ਉੱਨੀ ਕਿਲੋ ਚੋਇਆ ਕਿ ਵੀਹ ਬਾਈ ਕਿਲੋ ਦੁੱਧ ਚਵਾ ਦੋ।
ਹੂੰ,
ਬਾਕੀ ਉਹ ਵੀ ਆਰਡਰ ਊਡਰ ਦੇ ਡਾਕਟਰ ਬਹੁਤ ਚੰਗਾ ਲੇਵਾ ਦੇ।
ਆਰਡਰ ਕਮਾਲ ਦਾ, ਫਾੜੀ ਵਾਲਾ ਆਰਡਰ ਕਮਾਲ ਦਾ ਆਰਡਰ।
ਹਾਂ, ਬਾਕੀ ਲੇਵਾ ਦੇਖੋ ਡਾਕਟਰ ਬਹੁਤ ਚੰਗਾ।
ਫੀਟਿੰਗ ਦੇਖੋ ਲੇਵੇ ਦੀ ਕਮਾਲ ਦੀ ਆ।
ਹਾਂ, ਬਾਕੀ
ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂਗੇ। ਬਾਕੀ ਰੰਗ ਪ੍ਰਿੰਟ ਦੇਖੋ ਡਾਕਟਰ, ਪ੍ਰਿੰਟ ਬਹੁਤ ਆ ਚੰਗਾ ਬੱਚੀ ਦਾ।
ਸਹੀ ਗੱਲ ਆ, ਪ੍ਰਿੰਟ ਬਹੁਤ ਚੰਗਾ ਇੱਕ।
ਹਾਂ, ਬਾਕੀ ਉਹ ਵੀ ਨਸਲ ਵਾਲੀ ਆ ਡਾਕਟਰ ਬੈਠ ਦੀ।
ਸਹੀ ਗੱਲ ਆ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਦੇਖੋ ਲੈ ਲੈ ਕੋਈ ਮਰਜੀ ਬਹਿ ਜਾ ਡਾਕਟਰ, ਕੋਈ ਚੱਕਰ ਹੀ ਨਹੀਂ ਬੈਠ ਥੱਲੇ ਯਾਰ।
ਹੂੰ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ,
ਲੈ ਉਹ ਨਹੀਂ ਕਹਿੰਦੀ ਯਾਰ ਲੈ ਲੈ।
ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ। ਲੈ ਕਮਾਲ ਆ ਬਾਈ, ਕਿਆ ਬਾਤ ਆ, ਜਿਵੇਂ ਮਰਜ਼ੀ।
ਬਾਕੀ ਹੱਥਾਂ ਨੂੰ ਡਾਕਟਰ ਬੈਠ ਦੀ ਤਿਆਰੀ ਬਹੁਤ ਹੋਣੀ ਆ, ਇਹ ਲੇਵੇ ਢਿੱਲ ਪਈ ਆ, ਹੱਥਾਂ ਨੂੰ ਇਹਨੇ ਬਣ ਬਹੁਤ ਜਾਣਾ।
ਹੂੰ, ਸਹੀ ਗੱਲ ਆ ਬਾਈ, ਬਣ ਬਹੁਤ ਜਾਣਾ ਹਨਾ।
ਬਾਕੀ ਥਣ ਤੋਂ ਡਾਕਟਰ ਬਹੁਤ ਚੰਗਾ ਲੱਗਿਆ। ਬਾਕੀ ਸੀਲ ਠੰਡੀ ਬੈਠ ਆ, ਜਿਵੇਂ ਮਰਜੀ ਬਹਿ ਜਾ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਸਹੀ ਗੱਲ ਆ।
ਬਾਕੀ ਨਸਲ ਕੁਆਲਿਟੀ ਦੇਖ ਡਾਕਟਰ ਬੈਠ ਦੀ।
ਹੂੰ, ਸਹੀ ਗੱਲ ਆ ਬਾਈ। ਖੋਲਿਓ ਬਾਈ, ਤੋੜ ਕੇ ਦਿਖਾ ਦਿਓ।
ਫੁੱਲ ਕੱਦ ਦਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਚੰਗੀ ਆ ਬਾਈ ਕਹਿੰਦਾ, ਧਾਰਾ ਮਾਰ ਕੇ ਦਿਖਾ ਦੇ।
ਚਵਾਈ ਡਾਕਟਰ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਇਹਦੀਆਂ।
ਤੇ ਰੰਗ ਰੂਪ ਚੰਗਾ, ਫੁੱਲ ਕੱਦ ਆ ਬਾਈ, ਕੱਦ ਕੋਈ ਛੋਟਾ ਨਹੀਂ।
ਪੂਰਾ ਡਾਕਟਰ ਕਰਦਾ, ਬਾਕੀ ਨਸਲ ਤੇ ਕੁਆਲਿਟੀ ਵਾਲੀ ਆ ਵੈੜ ਦੀ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਬਾਕੀ ਊਂ ਵੀ ਪੂਰੀ ਚਮੜੀ, ਪੂਰੀ ਚਮੜੀ ਪਤਲੀ ਚਮੜੀ ਦੀ ਵੈੜ ਹੈ, ਦੁੱਧ ਵਾਲੀ ਆ ਡਾਕਟਰ।
ਦੁੱਧ ਵਾਲੀ ਆ। ਹੂੰ
ਬਾਹਰ ਨਿਕਲਿਆ ਦੁੱਧ ਵੀਹ ਬਾਈ ਕਿਲੋ ਚਵਾ ਦੂ ਪਰ ਆਰਾਮ ਨਾਲ।
ਹੂੰ ਸਹੀ ਗੱਲ, ਠੀਕ ਆ।
ਹਾਂ, ਮੁੱਲ ਡਾਕਟਰ ਵੀਡੀਓ ਤੇ ਕਰਾਂਗੇ ਕਰਾਂਗੇ ਜਾਇਜ਼, ਆਪਾਂ ਮੁੱਲ ਨਹੀਂ ਵਾਲੇ ਕਰਦੇ।
ਤੇ ਕੀ ਮੁੱਲ ਆ ਬਾਈ? ਮੁੱਲ ਆ ਬਾਈ ਫੋਨ ਤੇ ਹੋ ਜਾਊਗਾ, ਕਰਾਂਗੇ ਬਾਈ ਕਹਿੰਦਾ ਜਾਇਜ਼ ਬਾਈ, ਧਾਰਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਹਾਂ, ਮੁੱਲ ਫੋਨ ਤੇ ਕਰਨੇ ਕਰਾਂਗੇ ਜਾਇਜ਼। ਹਾਂ,
ਲੈ ਬਾਈ ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਹਨਾ, ਚੋਣ ਬਾਹਲਾ ਚੰਗਾ।
ਡਾਕਟਰ ਚੋਣ ਤਾਂ ਬੜਾ ਚੰਗਾ ਬੈਠ ਲੈ ਲੈ
ਲੈ ਬਾਈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ, ਠੰਡੀ ਸੀਲ ਆ,
ਜਮੇ ਹੀ ਡਾਕਟਰ ਹੈਲਦੀ ਹੁੰਦੀ ਹੈ, ਕੋਈ ਵਾਸਤਾ ਨਹੀਂ ਹੈ, ਦੱਸਦੀ ਵੀ ਧਾਰ ਹੈਗੀ ਬਾਈ ਦੀ ਹੈ।
ਬਾਹਲੀ ਚੰਗੀ ਚਵਾਈ ਆ ਹਨਾ ਬਾਈ।
ਚੋਣ ਡਾਕਟਰ ਬਹੁਤ ਚੰਗਾ ਬੈਠਦਾ। ਲੈ ਲੈ
ਸਹੀ ਗੱਲ ਆ। ਲੈ ਨੰਬਰ ਇੱਕ ਚਵਾਈ ਆ, ਕਿਆ ਬਾਤ।
ਲੈ
ਹੂੰ
ਸਾਫ ਸੂਫ ਬਾਹਲੀ ਹੈ ਡਾਕਟਰ ਬੈਠ।
ਸਹੀ ਗੱਲ ਆ ਬਾਈ, ਦਸ ਫੁੱਟ ਪਿੱਛੇ ਹੋਣਾ ਪੈ ਗਿਆ, ਸਿੱਟੇ ਪੈਂਦੇ ਆ, ਇੰਨੀ ਚੰਗੀ ਚਵਾਈ ਆ।
ਹਾਂ, ਲੈ
ਲੈ ਕਿਆ ਬਾਤ।
ਚੋਣ ਤਾਂ ਡਾਕਟਰ ਬੈਠ ਨੂੰ ਬੜਾ ਚੰਗਾ ਲੱਗਿਆ ਵਾ, ਚੋਣ ਸਿਰ ਤੇ ਬੈਠ ਨੇ ਵੇਖਣਾ।
ਹੂੰ ਲੈ ਬਾਈ ਕਿਆ ਬਾਤ ਆ, ਚੋਣ ਬਹੁਤ ਚੰਗਾ, ਹੱਥੀ ਚੋਲਾ ਮਸ਼ੀਨ ਨਾਲ ਚੋਲਾ, ਕੋਈ ਚੱਕਰ ਹੀ ਨਹੀਂ, ਥਣ ਬਹੁਤ ਚੰਗਾ ਬਾਈ।
ਲੈ ਕੋਈ ਚੱਕਰ ਨਹੀਂ ਡਾਕਟਰ, ਬਾਕੀ ਲੇਵਾ ਦਿਖਾ ਦੇ ਵਿਸ਼ਾਂ ਤੋਂ, ਬਾਕੀ ਥਣ ਨੂੰ ਬਹੁਤ ਚੰਗਾ ਲੱਗਿਆ। ਲੈ ਹਾਂ
ਹੂੰ ਸਹੀ ਗੱਲ ਆ ਬਾਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਨਾੜਾ ਨੂੜਾ।
ਲੈ ਬਾਕੀ ਡਾਕਟਰ ਲੇਵਾ ਵੀ ਖਰਾਬ ਨਹੀਂ ਹੋਣ ਵਾਲਾ, ਜਿੱਥੇ ਮਰਜ਼ੀ ਬੰਨ ਲੈ ਕੋਈ, ਪੱਕੇ ਤੇ ਰੱਖ ਲੈ, ਕੱਚੇ ਤੇ ਰੱਖ ਲੈ, ਭਾਵੇਂ ਦਸ ਸਾਲ ਚੋਲੇ ਬੰਦੇ, ਥਣ ਨਹੀਂ ਖਰਾਬ ਹੋਊ ਬੈਠ ਦਾ।
ਹੂੰ ਸਹੀ ਗੱਲ ਆ ਬਾਈ, ਨਾ ਲੇਵਾ ਟੁੱਟੇ ਹਨਾ।
ਬਾਕੀ ਵਿਸ਼ਾਂ ਤੋਂ ਲੇਵਾ ਲੂਵਾ ਦਿਖਾ ਦੇ ਡਾਕਟਰ, ਲੇਵਾ ਲੂਵਾ ਚੰਗਾ ਬਹੁਤ ਆ।
ਹੂੰ ਚੰਗਾ ਬਹੁਤ ਆ, ਕਿਆ ਬਾਤ ਆ।
ਲੈ ਥਣ ਦੇਖੋ, ਬਾਕੀ ਬੱਚੀ ਡਾਕਟਰ ਹੱਥਾਂ ਨੂੰ ਬਣੂ ਬਹੁਤ।
ਹੂੰ ਬਣੂ ਬਹੁਤ ਹਨਾ, ਸਹੀ ਗੱਲ।
ਹਾਂ, ਬਾਕੀ ਊਂ ਵੀ ਡਾਕਟਰ ਪੱਧਰੀ ਪੁੱਧਰੀ ਬਹੁਤ ਆ, ਤਾਂ ਤੋਂ ਦਿਖਾ ਦੇ।
ਫੁੱਲ ਕੱਦ ਆ ਯਾਰ, ਮੁੱਲ ਜਾਇਜ਼ ਹੋਣਾ ਨਾ,
ਫੁੱਲ ਕਰਦਾ ਡਾਕਟਰ ਪੂਰਾ। ਲੈ ਹਾਂ, ਮੁੱਲ ਡਾਕਟਰ ਜਾਇਜ਼ ਕਰਨੇ ਆਪਾਂ ਵੀਡੀਓ ਤੇ, ਮੁੱਲ ਤਾਂ ਵੱਡਾ ਕਰਨਾ ਹੀ ਨਹੀਂ।
ਬਹੁਤ ਠੀਕ ਆ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ,
ਇਹ ਡਾਕਟਰ ਪਹਿਲਾ ਸੂਆ ਬੱਚੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਡਾਕਟਰ ਬੈਠ ਲੈ ਜੂ ਘੱਟੋ ਘੱਟ ਇਹ ਹਫਤਾ, ਹਾਂ ਹਫਤਾ ਲਊਗੀ ਆਰਾਮ ਨਹੀਂ ਲੱਗਦਾ ਡਾਕਟਰ।
ਹਫ਼ਤਾ ਲੈ ਜੀ। ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦੀ ਮਾਂ ਦਾ?
ਇਹ ਬੈਠ ਬਾਹਰ ਨਹੀਂ ਕਹੇ ਦੁੱਧ ਮੰਨ ਗਏ ਪੱਚੀ ਤੋਂ ਤੀਹ ਕਿਲੋ ਚਵਾ ਦੂ ਆਰਾਮ ਨਾਲ ਪਹਿਲੇ ਸੂਏ। ਬਾਕੀ ਸਮੀ ਪਲੀ ਬਹੁਤ ਆ ਡਾਕਟਰ, ਵੱਡੀ ਬੁੱਢੀ ਬਹੁਤ ਆ।
ਹੂੰ ਸਹੀ ਗੱਲ ਆ, ਪੱਧਰ ਪੁੱਧਰ ਆ ਬਾਈ, ਫੁੱਲ ਕੱਦ ਆ, ਫੇਸ ਬੜਾ ਪਿਆਰਾ ਹਨਾ।
ਬਾਕੀ ਤੂੰ ਨਸਲ ਦਿਖਾ ਡਾਕਟਰ, ਕੁਆਲਿਟੀ ਦੇ ਬੈਠ ਦੀ। ਹਾਂ, ਕੁਆਲਿਟੀ ਬਹੁਤ ਚੰਗੀ ਹੈ ਡਾਕਟਰ ਬੈਠ ਦੀ ਦੇਖੋ।
ਲੈ ਬਾਈ ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ।
ਹਾਂ, ਬਾਕੀ ਤੋਰਾ ਤਾਰਾ ਦਿਖਾ ਦੇ ਬੈਠ ਦਾ ਮਾਰ ਕੇ। ਕੋਈ ਛੋਟੇ ਡਾਕਟਰ ਬੈਠ, ਵੱਡੀ ਬੁੱਢੀ ਵਾਲੀ ਆ ਬੈਠ ਦੇ, ਕੱਦ ਕੁੱਦ ਬੈਠ ਦਾ ਕਿੱਡਾ।
ਹੂੰ ਤੋਰਾ ਤਾਰਾ, ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਫੁੱਲ।
ਹਾਂ, ਬਾਕੀ ਸਮੀ ਬਲੀ ਆ ਕੋਈ। ਬਾਕੀ ਬਾਕੀ ਵੱਡੀ ਗੱਲ ਕੀ ਡਾਕਟਰ, ਜਿਵੇਂ ਪਹਿਲਾਂ ਨਾ ਠੰਡੀ ਬਹੁਤ ਆ ਬੈਠ ਦਾ।
ਹੂੰ ਹੂੰ ਠੰਡੀ ਬਹੁਤ ਆ ਹੈ।
ਹਾਂ, ਜਿਵੇਂ ਮਰਜ਼ੀ ਬਹਿ ਕੋਈ ਚੱਕਰ ਨਹੀਂ।
ਲੈ ਬਾਈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ।
ਲੈ ਲੈ ਬਾਕੀ ਡਾਕਟਰ ਢਿੱਲ ਢੁੱਲ ਦੇਖੋ ਬੈਠ ਲੈ।
ਲੈ ਬਾਈ ਸਾਰੀਆਂ ਆਹ ਬਲਡ ਲਾ ਕੱਢੂ, ਫੇਰ ਕਰਮ ਵਾਲੀ ਨੇ ਸੋਹਣਾ।
ਹਾਂ, ਬਾਕੀ ਡਾਕਟਰ ਬੈਠ ਡਬਲ ਬਹੁਤ ਹੈ।
ਸਹੀ ਗੱਲ ਆ ਹਨਾ, ਡਬਲ ਬਹੁਤ।
ਹਾਂ, ਪਹਿਲਾ ਸੂਆ ਬੱਚੀ ਆ, ਬੱਚੀ ਦੂਜੀ ਨਿਆਇ ਚੰਗੀ ਬਣ ਜਾਣਾ ਨੇ।
ਹੂੰ ਸਹੀ ਗੱਲ ਆ ਬਾਈ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ। ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਜਿਵੇਂ ਪਹਿਲਾ ਸੂਆ ਥਣ ਬਹੁਤ ਚੰਗਾ ਲੱਗਿਆ ਹਨਾ।
ਡਾਕਟਰ ਲੇਵਾ ਬਹੁਤ ਕਰਨਾ ਬੱਚੀ ਨੇ, ਇਹ ਤਾਂ ਵੈਸੇ ਨਾ ਕੱਚੀ ਕੱਚੀ ਹੈ। ਹਾਂ ਬਾਈ ਦੀ ਤਿਆਰੀ ਦੇਖੀ ਹੈ ਜੀ।
ਹੂੰ, ਕੀ ਬਾਤ, ਸਹੀ ਗੱਲ ਆ ਬਾਈ।
ਹਾਂ, ਪਿਛਾਂਹ ਤੋਂ ਲੇਵਾ ਲੂਵਾ ਦਿਖਾ ਦੇ ਡਾਕਟਰ।
ਹੂੰ, ਕੀ ਬਾਤ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰੂ ਲੈ।
ਬਾਕੀ ਲੈ ਲੈ ਲੈ, ਬਾਕੀ ਬਰੀਕਾਂ ਬਾਅਦ ਡਾਕਟਰ ਨਾਂ ਨੂੰ ਲੇਵੇ ਤੇ ਬਾਹਰ ਜਾਂਦੀ ਹੈ। ਬਾਕੀ ਤੂੰ ਨਸਲ ਦਿਖਾ ਦੇ ਡਾਕਟਰ, ਦੁੰਨੇ ਬਾਅਦ ਸਾਰੇ ਕੁਆਲਿਟੀ ਬਾਹਰ ਦੀ ਬਾਹਰ ਨਸਲ ਤੇ ਜਾਤ ਦੇ।
ਸਹੀ ਗੱਲ ਆ ਬਾਈ, ਫੁੱਲ ਕੁਆਲਿਟੀ ਆ ਨਾ, ਫੇਸ ਬੜਾ ਪਿਆਰਾ।
ਬਾਕੀ ਕੱਦ ਦੇ ਡਾਕਟਰ, ਕੱਦ ਨਹੀਂ ਛੋਟਾ ਕੋਈ, ਜੇ ਆਪਾਂ ਕਹਿ ਦਈਏ ਨਾ ਕੱਦ ਵਜਨ ਦੇਖ, ਕੱਦ ਬਹੁਤ ਆ ਬੈਠ ਦਾ ਲੈ, ਪੂਰੀ ਐ ਪੱਧਰੀ ਪੁੱਧਰੀ ਆ, ਪਿੱਠ ਪੁੱਠ ਬਹੁਤ ਚੰਗੀ ਆ ਬੈਠ ਦੀ ਸਾਰੇ ਪਾਸਿਓਂ।
ਸਹੀ ਗੱਲ ਆ ਬਾਈ। ਹੂੰ ਹੂੰ, ਕੱਦ ਸਹੀ ਗੱਲ ਆ ਬਾਈ, ਕੀ ਬਾਤ ਆ।
ਹਾਂ, ਬਾਕੀ ਦੇ ਡਾਕਟਰ ਸੀਲ ਠੰਡੀ ਦੇਖੋ ਲੈ, ਬਾਕੀ ਡਾਕਟਰ ਦੇ ਦੇਖ ਲੈ।
ਹਾਂ, ਜਿਵੇਂ ਮਰਜ਼ੀ ਆ, ਬਹੁਤ ਢਿੱਲ ਪਈ ਆ ਹਨਾ।
ਹਾਂ, ਬਾਕੀ ਥਣ ਥੁਣ ਦੇ ਬਹੁਤ ਚੰਗਾ ਹੈ। ਬਾਕੀ ਬਹਿ ਜਾ ਥੱਲੇ ਡਾਕਟਰ, ਕੁਛ ਨਹੀਂ ਕਹਿੰਦੀ ਜਮੀ ਲੈ।
ਹੂੰ ਹੂੰ, ਠੀਕ ਆ।
ਬਾਕੀ ਮੂਹਰੋਂ ਦਿਖਾ ਦੀ ਡਾਕਟਰ ਥਣ ਲੇਵਾ, ਬਾਕੀ ਨਾਲਾਂ ਨੂਲਾਂ ਲੇਵੇ ਤੇ ਪਹਿਲਣ ਬੱਚੀ ਦੇ ਬਹੁਤ ਹੈ।
ਹੂੰ, ਸਹੀ ਗੱਲ ਆ ਬਾਈ, ਮੁੱਲ ਜਾਇਜ਼ ਹੋਊ।
ਲੈ ਮੁੱਲ ਡਾਕਟਰ ਜਾਇਜ਼ ਹੋਣਾ, ਆਪਾਂ ਬਹਿੜ ਨੂੰ ਦੇਖ ਕੇ ਤਾਂ ਮੁੱਲ ਕਰਨਾ ਹੀ ਨਹੀਂ ਇੰਨਾ।
ਹੂੰ, ਠੀਕ ਆ,
ਆਹੇ ਜਾਂ ਬਹਿੜਾਂ ਦੇ ਮੁੱਲ ਵਾਲਾ ਦੇਖ ਕੇ ਨਹੀਂ ਦੁੱਗਣੇ ਦੁੱਗਣੇ ਮੰਗੀ ਤਾਂ ਆਪਾਂ ਮੁੱਲ ਨਹੀਂ ਬਾਹਲਾ ਕਰਨਾ, ਜਾਇਜ਼ ਮੁੱਲ ਨਾਲ ਬਹਿੜ ਵੇਚਣੀ ਹੈ।
ਠੀਕ ਆ, ਬਹੁਤ ਠੀਕ ਆ ਬਾਈ।
ਜਿੱਦਾਂ ਬਹਿੜ ਤਿਆਰ ਹੋ ਗਈ ਉਹਦੇ ਆਪਾਂ ਨੂੰ ਪਤਾ ਕਿੰਨੇ ਦੀ ਹੈ, ਇਹ ਕੱਚੀ ਦੇ ਹਿਸਾਬ ਨਾਲ ਮੁੱਲ ਕਰਾਂਗੇ ਅੱਜ ਆਪਾਂ।
ਹੂੰ, ਬਹੁਤ ਠੀਕ ਆ ਬਾਈ,
ਹਾਂ, ਬਾਕੀ ਵੀ ਪੱਧਰੀ ਕੱਦ ਵੇਟ ਬਹੁਤ ਬਰਾਬਰ ਖੜ ਜਾਂਦਾ, ਕੱਦ ਦੇਖ ਕਿੰਨਾ।
ਸਹੀ ਗੱਲ ਆ ਬਾਈ। ਹੂੰ, ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਦੂਜਾ ਸੂਆ ਡਾਕਟਰ, ਡਾਕਟਰ ਇਹ ਵੀ ਹਫ਼ਤਾ ਲੈ ਜੂ ਬੈੜ ਹਲੇ। ਦੁੱਧ ਦਾ ਡਾਕਟਰ ਦਾ ਪੱਚੀ ਛੱਬੀ ਕਿਲੋ ਰਿਕਾਰਡ ਆ ਪਹਿਲਣ ਦਾ।
ਖੋਲਿਓ ਬਾਈ, ਤੋਰਿਓ। ਕੱਦ ਫੁੱਲ ਆ ਬਾਈ, ਰਾਜੀ ਫੁੱਲ ਆ, ਆਰਡਰ ਕਮਾਲ ਦਾ, ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ ਹੈ ਬਾਈ। ਠੰਡੀ ਸੀਲ,
ਬਾਕੀ ਤੋਰਾ ਤਾਂ ਦੇ ਡਾਕਟਰ, ਬੈੜ ਪੱਧਰੀ ਪੁੱਧਰੀ ਇਹ ਵੀ ਬਹੁਤ ਹੈ।
ਸਹੀ ਗੱਲ ਆ, ਤੋਰਾ ਕਮਾਲ ਦਾ ਹਨਾ।
ਹਾਂ, ਬਹੁਤ ਡਾਕਟਰ ਜਾਨ ਜਿੰਦ ਵਾਲੀ ਹੈ ਬੈੜ ਚ। ਇਹਦਾ ਮੰਨ ਕੇ ਜਦੋਂ ਆਪਾਂ ਜਾਂ ਸੁਣਨਾ ਨਾਲ ਵੀਡੀਓ ਪਾਏ ਨੇ ਤਿਆਰੀ ਚ ਵੀਡੀਓ ਉਹਨੇ ਬੈੜ ਨਾਲ ਦੱਸਣੀ ਉਦੋਂ ਸੀਗਾ।
ਹੂੰ,
ਬਾਕੀ ਲੇਵਾ ਲੂਵਾ ਡਾਕਟਰ ਇਹਦਾ ਹੀ ਬਹੁਤ ਚੰਗਾ, ਥਣ ਬਹੁਤ ਚੰਗਾ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਲੇਵਾ ਕਮਾਲ ਦਾ,
ਹਾਂ, ਬਾਕੀ ਊਂ ਦਿਖਾ ਦੇ ਢੰਗ ਢੁੰਗ ਬੈੜ ਦੇ ਬਹੁਤ ਚੰਗੇ ਆ ਡਾਕਟਰ।
ਸਹੀ ਗੱਲ ਆ, ਫੇਸ ਬੜਾ ਪਿਆਰਾ ਹਨਾ।
ਹਾਂ, ਬਾਕੀ ਜਾਨ ਬਹੁਤ ਆ ਡਾਕਟਰ ਬੈੜ ਚ।
ਹੂੰ, ਰਾਜੀ ਫੁੱਲ ਆ, ਫੁੱਲ ਰਾਜੀ ਆ ਬਾਈ।
ਤੀਹ ਬੱਤੀ ਕਿਲੋ। ਹਾਂ, ਪੂਰੀ ਸਮਝ ਵਾਲੀ ਹੈ।
ਹੂੰ, ਢਿੱਲਾਂ ਬਹੁਤ ਪਈਆਂ ਯਾਰ ਹਨਾ ਹਜੇ।
ਤੇ ਲਾ ਡਾਕਟਰ ਕੱਚੀ ਆ ਬੈੜ, ਬਣਨੇ ਬੈੜ ਨੇ ਬਾਹਲਾ ਇਹਨੇ ਵੀ।
ਮੂਹਰੋਂ ਲੇਵਾ ਚੈੱਕ ਕਰ ਲਓ ਬਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ।
ਡਾਕਟਰ ਲੇਵਾ ਲੂਵੇ ਬਹੁਤ ਆ ਬੈੜ ਦਾ, ਊਂ ਵੀ ਦੇਖ ਲੈ ਰੰਗ ਢੰਗ ਚਾਰ ਕਿਲੋ ਦਿਖਾ ਦੇ, ਬਹੁਤ ਚੰਗੀ ਆ ਬੈੜ।
ਹੂੰ, ਫੇਸ ਬੜਾ ਪਿਆਰਾ ਹਨਾ, ਸਹੀ ਗੱਲ ਆ ਬਈ।
ਦੇਖ ਕੱਦ ਵਜਨ ਦੇਖੋ ਡਾਕਟਰ ਬੈੜ ਦਾ।
ਹੂੰ, ਢਿੱਲਾਂ ਦਿਖਾ ਦੇ ਬਈ, ਢਿੱਲਾਂ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੋਣਾ ਬਈ, ਕੀ ਬਾਤ ਆ।
ਲਓ ਲਓ, ਜਿਵੇਂ ਮਰਜੀ ਬਈ ਉਹ ਡਾਕਟਰ ਕੁਛ ਨਹੀਂ ਕਹਿੰਦੀ ਬੈੜ, ਬਾਕੀ ਮਾੜਾ ਕੈਮਰੇ ਤੋਂ ਭਾਂ ਜਾ ਕੇ ਜੇ ਕੁਛ ਵੀ ਨਹੀਂ ਕਹਿੰਦੀਆਂ ਬੈੜਾਂ।
ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ ਬਈ,
ਬਾਕੀ ਪੱਧਰੀ ਪੁੱਧਰੀ ਬਹੁਤ ਆ ਡਾਕਟਰ ਬੈੜ ਦਾ, ਤੇ ਲੇਵਾ ਲੂਵਾ ਡਾਕਟਰ ਕੱਢੂ ਬਹੁਤ ਆ।
ਕੱਢੂ ਬਹੁਤ ਨਾ, ਕੱਚੀ ਕੱਚੀ ਹੈ।
ਹਾਂ, ਅਰੇ ਹੁਣ ਵੀ ਦੇਖ ਲੈ ਪਿਛਾਂਹ ਨੂੰ ਲੇਵਾ ਨਾ ਦਿਖਾਉਂਦੀ ਆ ਮਗਰ, ਜਾਂ ਬਰਾਬਰ ਖੜ ਜਾ ਮਗਰ ਨੂੰ ਇਹ ਲੇਵਾ ਦੱਖ ਦਿੰਦਾ ਵੀ ਹੈਗਾ ਮਗਰ ਲੇਵਾ ਲੈ।
ਹੂੰ, ਸਹੀ ਗੱਲ ਆ, ਡੱਕ ਦਿੰਦਾ। ਹੂੰ
ਹਾਂ, ਬਾਕੀ ਊਂ ਦੇਖ ਕੱਦ ਵਜਨ ਡਾਕਟਰ ਬੈੜ ਵੱਡੀ ਬੁੱਢੀ ਬਹੁਤ ਹੈ।
ਹੂੰ, ਸਹੀ ਗੱਲ ਆ ਬਈ।
ਹਾਂ,
ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਬਈ,
ਇਹ ਵੀ ਡਾਕਟਰ ਦੂਜਾ ਸੂਆ ਹੈ।
ਕਿੰਨੇ ਦਿਨ ਲੈਂਦੀ ਹੈ?
ਡਾਕਟਰ ਇਹ ਵੀ ਮੈਨੂੰ ਵੀ ਹਫ਼ਤਾ ਖੰਡ ਦਾ ਲੈ ਜੂ ਬੈੜ।
ਹਫ਼ਤਾ ਖੰਡ ਲੈ ਜੀ।
ਹਾਂ, ਬਾਕੀ ਬਰੀਕੀਆਂ ਬਰੂਕੀਆਂ ਲੇਵੇ ਢਿੱਲਾਂ ਢੁੱਲਾਂ ਡਾਕਟਰ ਇਹਦੀ ਬਹੁਤ ਹੈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਡਾਕਟਰ ਇਹਦਾ ਵੀ ਬਾਈ ਤੇਈ ਕਿਲੋ ਪਹਿਲਾਂ ਦਾ ਚਵਾਇਆ ਵਾ।
ਹੂੰ, ਢਿੱਲਾਂ ਬਹੁਤ ਪਈਆਂ ਹਨਾ।
ਲੈ
ਲੈ ਬਈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਨਾ ਕਰਮੀ, ਬਰੀਕੀ ਚ ਬਹੁਤ ਆ ਯਾਰ ਵੜ ਹਨਾ।
ਲੈ ਬਾਹਲੀ ਬਰੀਕ ਆ ਡਾਕਟਰ, ਲੈ ਲੇਵਾ ਦੇਖ, ਬਾਕੀ ਊਂ ਸੀਲ ਦੇਖ ਲੈ, ਲੇਵਾ ਦੇ ਡਾਕਟਰ, ਕਾਗਜ਼ ਵਰਗਾ ਲੇਵਾ।
ਹੂੰ, ਸਹੀ ਗੱਲ ਆ ਬਾਈ।
ਬਾਕੀ ਥਣ ਥੁਣ ਬਹੁਤ ਚੰਗਾ ਡਾਕਟਰ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਚਾਰੇ ਬਿੱਥੀ ਦੇ ਆ ਬਾਈ।
ਹਾਂ ਲੈ ਬਾਈ ਢਿੱਲਾ ਡਾਕਟਰ ਬੈਠ ਲੇਵੇ ਜਿਹੜਾ ਇਹ ਤਾਂ ਆਪਾਂ ਕੱਚਿਆਂ ਕਰਕੇ ਵੀਡੀਓ ਚੱਲ ਨਾਲ ਪਵਾ ਦੇਣਾ, ਤਿਆਰੀ ਚ ਬੈਠ ਦੀ ਪਾਉਣੀ ਆ, ਬੈਠ ਦੱਸਣਾ ਸੀ ਵਾਕਈ ਚੰਗੀ ਹੈ।
ਕਿਆ ਬਾਤ। ਹੂੰ ਸਹੀ ਗੱਲ ਆ ਬਾਈ। ਖੋਲਿਓ ਬਾਈ।
ਬਾਕੀ ਨਸਲ ਨੁਸਲ ਬਹੁਤ ਆ ਡਾਕਟਰ ਇਹਦੀ ਵੀ ਲੈ, ਫਰੰਟ ਬਹੁਤ ਚੰਗਾ ਡਾਕਟਰ ਦਾ
ਫਰੰਟ ਫਰੰਟ ਬਹੁਤ ਚੰਗਾ, ਫੇਸ ਬੜਾ ਪਿਆਰਾ ਬਾਈ, ਕੱਦ ਫੁੱਲ ਆ, ਚੰਗੀ ਆ ਬੈੜ ਬਾਈ। ਬਾਕੀ ਹਲੇ ਕੱਚੀ ਕੱਚੀ ਆ ਬਾਈ। ਢਿੱਲਾਂ ਬਾਈ ਨੇ ਦਿਖਾਈਆਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ ਬਾਈ। ਠੰਡੀ ਠੰਡੀ ਫੁੱਲ ਆ ਹਨਾ।
ਪੂਰੀ ਡਾਕਟਰ ਆ, ਜਿੱਥੇ ਮਰਜ਼ੀ ਖੜਾ ਕੇ ਬਹਿ ਜੀ ਥੱਲੇ, ਕੋਈ ਚੱਕਰ ਹੀ ਨਹੀਂ ਇਹਨੂੰ ਯਾਰ।
ਹੂੰ ਸਹੀ ਗੱਲ ਆ।
ਲੈ
ਲੈ ਕਿਆ ਬਾਤ ਆ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ ਹਿੱਲ ਦੇ ਡਾਕਟਰ ਲੈ।
ਲੈ ਬਾਈ ਢਿੱਲਾਂ ਢੁੱਲਾਂ ਦਿਖਾ, ਕਿਆ ਬਾਤ।
ਡਾਕਟਰ ਪੁੱਠੇ ਪਾਈ ਬਹਿ, ਸਿੱਧੇ ਪਾਈ ਬਹਿ, ਹਿੱਲਣਾ ਤਾਂ ਹੈ ਹੀ ਨਹੀਂ ਯਾਰ।
ਹੂੰ ਜਿਹਦੀ ਗਰਮ ਵਾਲੀ ਕੁਛ ਨਹੀਂ ਹੈ ਨਾ।
ਹਾਂ ਬਾਕੀ ਡਾਕਟਰ ਨੂੰ ਬਹਿ ਪੁੱਤਰੀ ਪੁੱਤਰੀ ਇਹ ਵੀ ਬਹੁਤ ਹੈ।
ਸਹੀ ਗੱਲ ਆ।
ਹਾਂ
ਮੁੱਲ ਫੋਨ ਤੇ ਹੋ ਜੂ।
ਕਰਾਂਗੇ ਕਰਾਂਗੇ ਮੁੱਲ ਨਹੀਂ ਵਾਅਦੇ ਕਰਨੇ।
ਠੀਕ ਆ ਬਾਈ। ਮੁੱਲ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਹਾਂ ਮੁੱਲ ਜਾਇਜ਼ ਕਰਾਂਗੇ ਡਾਕਟਰ,
ਪਹਿਲਾਂ ਵੀ ਬਾਈ ਦੇ ਮੁੱਲ ਜਾਇਜ਼ ਹੀ ਹੁੰਦੇ ਹੈਗੇ। ਚੰਗੀ ਆ।
ਮੁੱਲ ਡਾਕਟਰ ਪਹਿਲਾਂ ਵੀ ਜਾਇਜ਼ ਹੁੰਦੇ ਤਾਂ ਤਾਂ ਪਸ਼ੂ ਬ੍ਰੇਕ ਉਹਦੀ ਜਾਂਦੇ ਜਦੋਂ ਵੀਡੀਓ ਪਾਉਂਦੇ ਆ।
ਸਹੀ ਗੱਲ ਆ ਬਾਈ।
ਨਹੀਂ ਇੰਨਾ ਚਿਰ ਤੱਕ ਬ੍ਰੇਕ ਖੜਦੀ ਨਹੀਂ ਪਸ਼ੂ।
ਹੂੰ
ਬਾਕੀ ਡਾਕਟਰ ਬੈਠਣਾ ਪੱਧਰ ਪੁੱਧਰ ਵਾਲੀ ਹੈ, ਸਾਤ ਪਾਸੋਂ ਦਿਖਦਾ।
ਸਹੀ ਗੱਲ ਆ ਬਾਈ। ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਬਾਕੀ ਇਧਰੋਂ ਦਿਖਾ ਦੇ ਡਾਕਟਰ ਥਾਣ ਲੈ, ਬਾਕੀ ਵੀ ਆ, ਬਾਕੀ ਨਸਲ ਦਿਖਾ ਦੇ ਮਾਲਕ ਦਾ ਕਹਿ ਜਾਂਦਾ।
ਹੂੰ ਹੂੰ ਸਹੀ ਗੱਲ ਆ।
ਲੈ
ਕਿਆ ਬਾਤ ਆ ਹਨਾ।
ਪੂਰੀ ਮੂੰਹ ਮਾਂ ਦੀ ਬੂਥੀ ਬਾਥੀ ਬੜੀ ਚੰਗੀ ਹੈ ਡਾਕਟਰ, ਕੁਆਲਿਟੀ ਬਹੁਤ ਆ ਬੈਠ ਦੀ।
ਸਹੀ ਗੱਲ ਆ ਬਾਈ, ਸਹੀ ਗੱਲ।
ਬਾਕੀ ਸਾਰ ਦੇ ਕੰਨ ਕੁੰਨ ਬਹੁਤ ਚੰਗਾ।
ਹੂੰ
ਬਾਕੀ ਵੱਡੀ ਬੂਟੀ ਡਾਕਟਰ ਬੈਠ ਬਹੁਤ ਆ, ਕੋਈ ਛੋਟੀ ਨਾ ਮੰਨੇ।
ਹਾਂ, ਛੋਟੀ ਨਾ ਮੰਨੇ ਨਾ।
ਕੱਦ ਵਜਨ ਸਾਰੀਆਂ ਦੀ ਬਹੁਤ ਹੈ, ਕੱਦ ਵਾਲੀਆਂ ਬੈੜਾਂ ਸਾਰੀਆਂ ਮੰਨ ਦੇ ਬੈੜਾਂ ਕੱਚੀਆਂ ਜ਼ਰੂਰ ਹੈਗੀਆਂ ਹਫਤੇ ਹਫਤੇ ਦੀਆਂ।
ਸਹੀ ਗੱਲ ਆ ਬਾਈ। ਹੂੰ ਅੱਗੇ ਭਰਾ ਪੰਜ ਨੰਬਰ ਕਿਹੜਾ ਸੂਆ ਬਾਈ?
ਇਹ ਡਾਕਟਰ ਤੀਜੇ ਸੂਗੀ ਡਾਕਟਰ ਬੈੜ ਜੇ ਮੰਨ ਕੇ ਚੱਲੋ ਵੀ ਪੰਜ ਛੇ ਦਿਨ ਲੈ ਜੂ, ਹੁਣ ਭਲਾ ਪਾਉਣ ਲੱਗੀ ਆ ਬੈੜ।
ਕਿੰਨੇ ਦਿਨ ਲੈਂਦੀ ਆ? ਠੀਕ ਆ ਬਾਈ। ਭਲਾ ਪਾਉਣ ਲੱਗ ਗਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ ਦੁੱਧ ਡਾਕਟਰ ਇਹਦਾ ਵੀ ਵੀਹ ਤੋਂ ਬਾਹਰ ਬਾਹਰ ਹੀ ਪਾਇਆ ਵਾ।
ਥਣ ਬਹੁਤ ਕਮਾਲ ਦਾ ਲੱਗਿਆ ਹਨਾ।
ਖਾਣ ਬਹੁਤ ਚੰਗਾ ਡਾਕਟਰ, ਲੇਵਾ ਵੀ ਬਹੁਤ ਚੰਗਾ।
ਹੂੰ ਲੈ ਬਾਈ ਬਹੁਤ ਚੰਗਾ।
ਇਹਦਾ ਥੋੜੀ ਜਿਹੀ ਭਾਲ ਪਾ ਗਈ ਬੈੜ
ਹੂੰ
ਹੁਣ ਬਣ।
ਸਹੀ ਗੱਲ ਆ ਬਾਈ। ਆ ਰਾਜੀ ਆ, ਕੱਦ ਵੱਡ ਚੰਗਾ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਕਰਦੇ।
ਬਾਕੀ ਡਾਕਟਰ ਉਹ ਵੀ ਛੇ ਸੂ ਦੇਖ ਲਾ, ਪੂਰੀ ਜਾਨ ਵਾਲੀ ਬਹਿ ਰਹਿ, ਕੋਈ ਲਿੱਸੀ ਨਹੀਂ। ਲੇਵਾ ਇਧਰੋਂ ਦਿਖਾਈ ਡਾਕਟਰ ਸਮਾਰ ਕੇ, ਲੈ ਦਿਖਾ ਦੇ ਥਾਂ ਥੋੜੇ ਇਧਰੋਂ ਵੀ ਟਿਕਾ ਕੇ,
ਹੂੰ ਲੇਵਾ ਬਹੁਤ ਆ ਹਨਾ। ਕਿਆ ਕਿਆ ਬਾਤ ਆ। ਲੈ ਕੱਲਾ ਕੱਲਾ ਥਣ ਬਈ, ਚਾਰੇ ਥਣ ਗੁਲਾਬੀ, ਮੁੱਠੀ ਵਾਲਾ ਥਣ।
ਪੂਰੀ ਜਾਨ ਵਾਲੀ ਆ ਡਾਕਟਰ। ਨਾ ਇਹ ਗਰਮੀ ਮੰਨੇ, ਗਰਮੀ ਵੀ ਨਹੀਂ ਮੰਨਦੀ।
ਹੂੰ ਸਹੀ ਗੱਲ ਆ, ਗਰਮੀ ਵੀ ਨਹੀਂ ਮੰਨਦੀ।
ਹਾਂ ਜਮਾਂ ਨਹੀਂ ਗਰਮੀ ਮੰਨਦੀ ਡਾਕਟਰ।
ਸਹੀ ਗੱਲ ਆ। ਫੈਂਟ ਫੂੰਡ ਫੁੱਲ ਆਉਣੀ ਆ ਇਹਦੀ, ਫੈਟ ਵੀ ਫੁੱਲ ਆਊਗੀ।
ਪੂਰੀ ਡਾਕਟਰ ਕੱਦ ਵਜਨ ਵੀ ਬਹੁਤ ਹੈ।
ਹੂੰ ਮੁੱਲ ਫਿਰ ਜਾਇਜ਼ ਹੀ ਹੋ।
ਮੁੱਲ ਜਾਇਜ਼ ਹੋਣਗੇ, ਮੁੱਲ ਤਾਂ ਬੰਦਾ ਕਰਨਾ ਹੀ ਨਹੀਂ।
ਹੂੰ
ਮੁੱਲ ਤਾਂ ਉਦੋਂ ਵੀ ਜਾਇਜ਼ ਹੁੰਦੇ ਆ, ਹੁਣ ਅੱਗੇ ਨੂੰ ਵੀ ਜਾਇਜ਼ ਕਰਦੇ ਆ ਮੁੱਲ।
ਠੀਕ ਆ ਬਾਈ।
ਹਾਂ ਆਪਾਂ ਤਾਂ ਅਗਲੇ ਕਾ ਬਹਿੜਾ ਆਉਣੀਆਂ ਵਿਕੀ ਜਾਂਦੀਆਂ ਹੁਣ, ਬਹਿੜਾ ਤਾਂ ਆਪਾਂ ਵੀ ਵੇਚਣਾ ਆਪਣਾ, ਚੱਲ ਵੀਡੀਓ ਪਵਾ ਦਈਏ।
ਹੂੰ ਮੁੱਲ। ਹੂੰ, ਸਹੀ ਗੱਲ ਆ ਬਾਈ।
ਆਹ ਡਾਕਟਰ ਪਹਿਲਾ ਸੂਆ ਬੱਚੀ ਹੈ ਵੀ।
ਠੀਕ ਆ, ਕਿੰਨੇ ਦਿਨ ਲੈਂਦੀ ਆ ਬਾਈ?
ਡਾਕਟਰ ਬੱਚੀ ਲੈ ਜੂ ਘੱਟੋ ਘੱਟ ਹਫਤਾ ਹਲੇ, ਹਫਤੇ ਤੋਂ ਦਸ ਦਿਨ ਲੈ ਜੂ।
ਹਫ਼ਤੇ ਦੀ ਕੱਚੀ ਆ।
ਬਾਕੀ ਸੀਲ ਠੰਡੀ ਬਹੁਤ ਆ ਲੈ।
ਪਹਿਲਾ ਸੂਆ, ਹਫ਼ਤੇ ਦੀ ਕੱਚੀ ਆ ਬਾਈ।
ਹਾਂ, ਦੁੱਧ ਡਾਕਟਰ ਬਾਹਰ ਨਹੀਂ ਕਹਿੰਦੇ ਤੇ ਵੀਹ ਦੇ ਆਸੇ ਪਾਸੇ ਚਵਾ ਦੂ ਬੱਚੀ, ਨਿਖਰੂ ਨੁਖਰੂ ਚੰਗੀ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ? ਹੂੰ,
ਹਾਂ, ਇਹਦਾ ਉਹ ਕੱਚੀ ਹੈ, ਚਲ ਆਪਾਂ ਨਾਲ ਮਾ ਵੀਡੀਓ ਪਵਾ ਦਿੰਦੇ ਆ।
ਠੀਕ ਆ ਬਾਈ।
ਬੈਠ ਚੰਗੀ ਬਹੁਤ ਹੈ,
ਚੰਗੀ ਬਹੁਤ ਆ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਦਾਰਾ ਚੰਗਾ, ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ ਬਾਈ। ਢਿੱਲਾਂ ਢੁੱਲਾਂ ਦਾ ਆਖਦੀਆਂ ਆਰਡਰ ਕਮਾਲ ਦਾ ਤਿਆਰ ਕਰੂ, ਥਣ ਵੀ ਚੰਗਾ ਲੱਗਿਆ ਬਾਈ।
ਥਾਂ ਥੂੰ ਡਾਕਟਰ ਬਹੁਤ ਚੰਗਾ।
ਹੂੰ,
ਬਾਕੀ ਊਂ ਦਿਖਾ ਦੇ, ਬੈਠ ਸਾਫ ਸੁਥਰੀ ਬਾਹਲੀ ਹੈ, ਤੋਰਾ ਦਾਣਾ ਬਹੁਤ ਆ।
ਤੋਰਾ ਤਾਰਾ ਬਹੁਤ ਚੰਗਾ ਯਾਰ ਬੜ।
ਬਾਕੀ ਡਾਕਟਰ ਤੂੰ ਬੈਠ ਦੇਖ, ਜਾਨ ਜੂਨ ਬੈਠ ਚ ਬਹੁਤ, ਨਾੜਾਂ ਨੂੜਾਂ ਡਾਕਟਰ ਬਹੁਤ ਆ, ਬਰੀਕਾਂ ਬਰੂਕਾਂ ਬੈਠ ਦੇ ਲੈ।
ਹੂੰ, ਸਹੀ ਗੱਲ ਆ, ਥਣ ਬੜਾ ਕਮਾਲ ਦਾ ਹਨਾ।
ਥਾਂ ਡਾਕਟਰ ਬਹੁਤ ਚੰਗਾ ਲੱਗਿਆ, ਪਛਾਣ ਤੋਂ ਦਿਖਾ ਦੇ, ਮਾਰ ਕੇ ਲੇਵਾ ਲੈ, ਹਾਈ ਤੋਂ ਦਿਖਾ ਦੇ ਲੇਵੇ, ਨਾੜਾਂ ਨੂੜਾਂ ਬਹੁਤ ਆ, ਕੱਚੀ ਕੱਚੀ ਹੈ।
ਹੂੰ, ਕੀ ਬਾਤ ਆ ਬਾਈ।
ਜੇ ਕੱਚੀ ਹੋਈ ਪੋਸਾ ਵਾਲੇ ਦੇ ਤੇਰੀ ਚ ਬੈਠ ਦਾ ਆਪਾਂ ਨੂੰ ਪਤਾ ਹੀ ਹੈ ਵੀ ਬਾਹਰ ਤਿਆਰ ਹੋ ਕੇ ਬਾਹਰ ਨੇ ਕੁਝ ਹੋਰ।
ਕੱਚੀ ਕੱਚੀ ਆ, ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ।
ਬਾਕੀ ਊਂ ਡਾਕਟਰ ਜਾਨ
ਹੂੰ, ਸਹੀ ਗੱਲ ਆ ਬਈ। ਚੰਗੀ ਆ, ਸੁਨੱਖੀ ਆ ਵੜ, ਤੋਰਾ ਤਾਰਾ ਚੰਗਾ, ਥਣ ਲੇਵਾ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ ਬਈ। ਆਰਡਰ ਆ ਜਿਹੜਾ ਤੁਹਾਨੂੰ ਵਧੀਆ, ਹਫਤਾ ਪਿਆ ਬਈ ਹਫ
ਲੈ, ਹਫਤਾ ਤਾਂ ਆਰਾਮਦਾਰੀ ਨਾਲ ਲਊ ਇਹ।
ਹੂੰ, ਹਫਤੇ ਨੂੰ ਤਾਂ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ।
ਹਾਂ ਹਾਂ,
ਠੰਡੀ ਠੰਡੀ ਫੁੱਲ ਆ ਹਨਾ।
ਪੂਰੀ ਡਾਕਟਰ ਜਾਂ ਵਾਸਤਾ ਨਹੀਂ ਯਾਰ, ਇਹਦਾ ਪਹਿਲਣ ਵਾਲਾ ਕੰਮ ਹੀ ਨਹੀਂ ਯਾਰ ਇਹਦਾ।
ਠੀਕ ਆ ਬਾਈ।
ਚੱਲ ਮੈਂ ਜੇ ਮੰਨੇ ਮੈਂ ਚੱਲ ਵਿੱਚ ਵੀਡੀਓ ਪਵਾ ਦੇ, ਨਹੀਂ ਤਾਂ ਇਹ ਤਿਆਰ ਕਰਕੇ ਪਾਉਣਾ।
ਹੂੰ,
ਇਹ ਬੱਚੇ ਲੇਵਾ ਦੇ ਲੈ, ਢਿੱਲ ਦੇ ਲੈ ਲੈ।
ਕਿਆ ਬਾਤ ਹੈ, ਢਿੱਲ ਬਹੁਤ ਪਈ ਆ ਹਨਾ।
ਹਾਂ
ਸਾਰੀਆਂ ਬਲਡ ਲਾਹਾਂ ਕੱਢਣੀਆਂ ਫੇਰ ਸੋਣਾ ਕਰਮ ਵਾਲੇ ਨੇ।
ਹਾਂ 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 ਬਾਕੀ ਥਾਂ ਥੂੰ ਬਹੁਤ ਚੰਗਾ ਡਾਕਟਰ ਲੈ, ਥਾਂ ਦੇਖੋ ਲੈ, ਮਾਰ ਕੇ ਦਿਖਾ ਦੇ, ਥਾਂ ਥੂੰ ਦੇਖ ਲੈ, ਥਾਂ ਲੱਗਿਆ ਬਹੁਤ ਚੰਗਾ ਡਾਕਟਰ ਦੇਖ ਲੈ।
ਹੂੰ, ਕਿਆ ਬਾਤ ਆ, ਮੁੱਠੀ ਵਾਲਾ ਥਣ ਲੱਗਿਆ ਵਾ। ਹੂੰ, ਸਹੀ ਗੱਲ ਆ ਬਾਈ।
ਬਾਕੀ ਢਿੱਲ ਦੇ ਡਾਕਟਰ, ਉਹ ਬਾਹਰ ਨਿਕਲਿਆ ਤੇ ਸੇਵਾ ਵਾਲਾ ਬੰਦਾ ਦੁੱਧ ਪਤਾ ਵੀਹ ਕਿਲੋ ਚਵਾ ਦੇ ਬੱਚੀ।
ਹੂੰ, ਠੀਕ ਆ ਬਾਈ।
ਹਾਂ।
ਹੂੰ, ਤੇ ਨਗ ਸੀ ਭਰਾ ਕੋਲੇ ਛੇ, ਛੇ ਦੇ ਛੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।